ਮੈਂ ਸਮਝਦੀ ਹਾਂ ਜਾਨਵਰਾਂ ਲਈ ਵੀ ਕਾਨੂੰਨ ਬਣੇ ਨੇ। ਕੁੱਤੇ ਨੂੰ ਵੀ ਕੋਈ ਗੋਲੀ ਨਹੀਂ ਮਾਰ ਸਕਦਾ, ਕੁੱਤਾ ਵੀ ਮਰ ਜਾਂਦਾ ਤਾਂ ਵੀ ਉਹਦੇ ਲਈ ਕਾਨੂੰਨ ਬਣਿਆ। ਆ ਛੋਟੇ ਛੋਟੇ ਬੱਚੇ ਜਿਹੜੇ ਚਲੇ ਗਏ, ਪਰਿਵਾਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਦੀਵੇ ਬੁਝ ਗਏ ਉਹਨਾਂ ਘਰਾਂ ਦੇ।
ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਸਰਕਾਰ ਨੂੰ ਜਗਾਉਣ ਵਾਸਤੇ ਵੀ ਉਸ ਬੱਚਿਆਂ ਦੇ ਪ੍ਰਤੀ ਜੋ ਉਹਨਾਂ ਨੇ ਗੱਲ ਕੀਤੀ ਸੀ ਵੀ ਉਹ ਟਿੱਪਰ 'ਤੇ ਪਰਚਾ ਦਰਜ ਕੀਤਾ ਜਾਊਗਾ, ਤਿੰਨ ਸੌ ਦੋ ਦਾ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇੱਦਾਂ ਹੀ ਉਹ ਟਿੱਪਰ ਚੱਲ ਰਿਹਾ ਸੀਗਾ।
ਵੀ ਇਕੱਲਾ ਇਹ ਬੱਚਿਆਂ ਦਾ ਮਸਲਾ ਜਿਹੜਾ ਉਰੇ ਉਰੇ ਨਹੀਂ ਹੈਗਾ। ਕੱਲ੍ਹ ਵੀ ਮੈਂ ਇੱਕ ਆਪਣੇ ਨਾਭੇ ਆ ਰਿਹਾ ਸੀ, ਕੱਲ੍ਹ ਇੱਕ ਟਿੱਪਰ ਦੇ ਵਿੱਚ ਮੇਰਾ ਖਿਆਲ ਘੱਟੋ ਘੱਟ ਦੋ ਸੌ ਟਨ ਵਜ਼ਨ ਸੀ। ਜਿਹੜਾ ਉਰੇ ਬੱਚਿਆਂ ਦੇ ਨਾਲ ਇੱਕ ਤਾਂ ਬੱਚੇ ਮਰ ਜਾਣੇ, ਇੱਕ ਫਿਰ ਇਨਸਾਫ ਨਾ ਮਿਲਣਾ।
ਸਾਰੇ ਇਲਾਕੇ ਨੂੰ, ਸਾਰੇ ਸ਼ਹਿਰ ਨੂੰ ਪਤਾ ਹੈ, ਉਸ ਦਿਨ ਸਰ ਹਰ ਅੱਖ ਰੋਈ ਉਹਨਾਂ ਬੱਚਿਆਂ ਲਈ, ਉਹਨਾਂ ਮਾਸੂਮਾਂ ਲਈ।
ਜਿੰਨਾ ਚਿਰ ਉਹ ਸਾਰੇ ਦੋਸ਼ੀ ਫੜੇ ਨਹੀਂ ਜਾਂਦੇ, ਉਨਾ ਚਿਰ ਮੈਂ ਭੁੱਖ ਹੜਤਾਲ ਤੇ ਰਹਾਂਗਾ। ਲੋੜ ਪੈਣ ਤੇ ਮਰਨ ਵਰਤ ਵੀ ਕਰਾਂਗਾ।
ਝਾੜੂ ਦੀ ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਤੁਸੀਂ ਇਸ ਚੀਜ਼ ਲਈ ਚੁਣੇ ਗਏ ਸੀ?
ਬੱਚਿਆਂ ਦੇ ਜਿਹੜੇ ਮਾਂ-ਬਾਪਾਂ ਨੂੰ ਮਤਲਬ ਇੱਕ ਇਨਸਾਫ ਦਿਵਾਉਣਾ ਉਹ ਜ਼ਰੂਰੀ ਆ। ਜੇ ਹੁਣ ਐਦਾਂ ਮਤਲਬ ਇਹ ਇਹੀ ਸਰਕਾਰ ਕਰਦੀ ਰਹੀ ਤਾਂ ਆਉਣ ਵਾਲਾ ਸਮਾਂ ਇਹਨਾਂ ਨੂੰ ਪੰਦਰਾਂ ਮਹੀਨੇ ਰਹਿ ਗਏ ਤਾਂ ਇਹ ਭੁਗਤਣਾ ਪਊਗਾ।
ਬੱਚੇ ਉਹਨਾਂ ਦੇ ਚਲੇ ਗਏ, ਉਹਨਾਂ ਦੇ ਘਰ ਦੇ ਚਿਰਾਗ ਬੁਝ ਗਏ। ਉਦੋਂ ਵੀ ਮੰਦਭਾਗਾ ਹੈ ਕਿ ਉਹਨਾਂ ਦੇ ਮਾਪਿਓ ਨੂੰ ਇਨਸਾਫ ਲਈ ਦਰ-ਦਰ ਧੱਕੇ ਖਾਣੇ ਪੈ ਰਹੇ ਨੇ।
ਫੁੱਲ ਵਰਗੇ ਬੱਚੇ ਸਾਡੇ ਜਿਹੜੇ ਚਲੇ ਗਏ, ਇੱਕ ਡਰਾਈਵਰ ਸਾਡਾ ਭਰਾ, ਉਹ ਵੀ ਆਪਣੇ ਪਰਿਵਾਰ ਫੁੱਲ ਵਰਗੇ ਬੱਚਿਆਂ ਨੂੰ ਛੱਡ ਕੇ ਉਹ ਵੀ ਚਲਾ ਗਿਆ। ਸੋ ਬਹੁਤ ਮਾੜੀ ਗੱਲ ਹੈ।
ਜਿਹੜੇ ਇਹ ਟਿੱਪਰ ਚੱਲਦੇ ਨੇ ਉਹਨਾਂ ਤੇ ਜਿਹੜੇ ਅੰਡਰਲੋਡ ਚੱਲਣੇ ਚਾਹੀਦੇ ਨੇ, ਜਿੰਨਾ ਉਹਨਾਂ ਦਾ ਮਤਲਬ ਕਪੈਸਿਟੀ ਆ, ਵੱਧ ਤੋਂ ਵੱਧ ਉਹਨਾਂ ਦੀ ਅਠਾਰਾਂ ਪੱਚੀ ਟਨ ਤੱਕ ਕਪੈਸਿਟੀ ਆ। ਪਾਇਆ ਵਾ ਉਹਨਾਂ ਦੇ ਵਿੱਚ ਘੱਟੋ ਘੱਟ ਸੱਤਰ ਸੱਤਰ ਅੱਸੀ ਅੱਸੀ ਟਨ ਹੈ ਉਹਨਾਂ ਦੀ ਪੱਚੀ ਟਨ ਦੀ ਕੁਆਲਿਟੀ।
ਜੋ ਮਾਈਨਿੰਗ ਚੱਲ ਰਹੀ ਸੀ, ਉਹਦੇ ਪਿੱਛੇ ਜੋ ਮੁੱਖ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਉਹ ਪੇਰੈਂਟਸ ਤਾਂ ਰੋਜ਼ ਮਰ ਰਹੇ ਨੇ, ਰੋਜ਼ ਮਰ ਰਹੇ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਖਦਸ਼ਾ ਹੈ ਕਿ ਇਹਨਾਂ ਨੂੰ ਬਚਾਇਆ ਜਾ ਰਿਹਾ, ਬਹੁਤ ਵੱਡਾ ਪੋਲੀਟੀਕਲ ਇਹਨਾਂ ਨੂੰ ਬੈਕਅਪ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅੱਜ ਤੱਕ ਇਹ ਗ੍ਰਿਫਤਾਰ ਨਹੀਂ ਹੋਏ।
ਜੋ ਇਹ ਪਰਿਵਾਰਾਂ ਨਾਲ ਹੋਇਆ, ਕੋਈ ਬਜ਼ੁਰਗ ਜਾਂਦਾ, ਘਰ ਦਾ ਮੈਂਬਰ ਜਾਂਦਾ, ਆਪਾਂ ਦਿਲ ਨੂੰ ਸਮਝਾਉਂਦੇ ਹਾਂ। ਜਦੋਂ ਮਾਂ ਬਾਪ ਘਰੇ ਵੜਦੇ ਆ, ਦੇਖਦੇ ਆ ਫਾਦਰ ਵੀ ਬੱਚੇ ਹੀ ਹੈ ਨਹੀਂ, ਕਾਹਦੇ ਲਈ ਜਿਉਣਾ, ਬੱਚਿਆਂ ਲਈ ਜਿਉਂਦੇ ਹਾਂ ਆਪਾਂ।
ਹਾਂਜੀ ਸ਼ੋਭੂ ਜੀ, ਕੀ ਕਹੋਗੇ ਅੱਜ ਤੁਸੀਂ ਅੱਜ ਇੱਥੇ ਪ੍ਰੋਟੈਸਟ ਦੇ ਵਿੱਚ?
ਅੱਜ ਇੱਥੇ ਭਾਖੜਾ ਪੁਲ ਤੇ ਸਾਰੇ SAMANA ਸ਼ਹਿਰ ਨੂੰ ਬੰਦ ਕਰਕੇ ਸਾਰੇ ਸ਼ਹਿਰ ਵਾਸੀਆਂ ਨੇ ਜਿਹੜੇ ਬੱਚਿਆਂ ਦਾ ਪਿੱਛੇ ਟਿੱਪਰ ਨੇ ਕਤਲ ਕੀਤਾ, ਉਹਦੇ ਕਤਲ ਦੇ ਸੰਬੰਧ ਦੇ ਵਿੱਚ ਇੱਥੇ ਧਰਨਾ ਲਾਇਆ। ਇੱਥੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ, ਸਰਕਾਰ ਨੂੰ ਜਗਾਉਣ ਵਾਸਤੇ ਵੀ ਉਸ ਬੱਚਿਆਂ ਦੇ ਪ੍ਰਤੀ ਜੋ ਉਹਨਾਂ ਨੇ ਗੱਲ ਕੀਤੀ ਸੀ ਵੀ ਉਹ ਟਿੱਪਰ 'ਤੇ ਪਰਚਾ ਦਰਜ ਕੀਤਾ ਜਾਊਗਾ, ਤਿੰਨ ਸੌ ਦੋ ਦਾ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇੱਦਾਂ ਹੀ ਉਹ ਟਿੱਪਰ ਚੱਲ ਰਿਹਾ ਸੀਗਾ। ਸਾਰੇ ਸ਼ਹਿਰ ਦੀ ਇਹ ਮੰਗ ਹੈ। ਸੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਣ ਤੋਂ ਵੀ ਜਲਦੀ ਤੋਂ ਜਲਦੀ ਉਸ ਐ ਟਿੱਪਰ ਦੇ ਮਾਲਕ ਦੇ ਪ੍ਰਤੀ ਪਰਚਾ ਦਰਜ ਕੀਤਾ ਜਾਵੇ, ਤਾਂ ਜੋ ਹੈ ਇਹਨਾਂ ਦੇ ਪਰਿਵਾਰਾਂ ਦੇ ਕੁਛ ਸੀਨੇ ਠੰਡ ਪੈ ਸਕੇ। ਇਹੀ ਬੇਨਤੀ ਹੈ ਸਰਕਾਰ ਨੂੰ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਨਾਭਾ ਤੋਂ ਆਪਣਾ ਇੱਕ ਜੱਥਾ ਲੈ ਕੇ ਤੁਸੀਂ ਇੱਥੇ ਪਹੁੰਚੇ ਹੋਗੇ ਬੱਚਿਆਂ ਦੇ ਪ੍ਰੋਟੈਸਟ ਦੇ ਵਿੱਚ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਬੱਚਿਆਂ ਦੇ ਹਾਂਜੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬੱਚਿਆਂ ਦਾ ਮਤਲਬ ਉਰੇ ਇੱਕ ਹਾਦਸਾ ਵਾਪਰਿਆ, ਇਹ ਇਕੱਲਾ ਉਰੇ ਬੱਚਿਆਂ ਵਾਲਾ ਨਹੀਂ ਹੈਗਾ। ਮੈਂ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਦਾ ਸੇਵਾਦਾਰ ਹਾਂ। ਵੀ ਇਕੱਲਾ ਇਹ ਬੱਚਿਆਂ ਦਾ ਮਸਲਾ ਜਿਹੜਾ ਉਰੇ ਉਰੇ ਨਹੀਂ ਹੈਗਾ। ਕੱਲ੍ਹ ਵੀ ਮੈਂ ਇੱਕ ਆਪਣੇ ਨਾਭੇ ਆ ਰਿਹਾ ਸੀ, ਕੱਲ੍ਹ ਇੱਕ ਟਿੱਪਰ ਦੇ ਵਿੱਚ ਮੇਰਾ ਖਿਆਲ ਘੱਟੋ ਘੱਟ ਦੋ ਸੌ ਟਨ ਵਜ਼ਨ ਸੀ, ਜਿਹੜਾ ਉਹ ਲਾ ਲਾ ਵੀ ਟਾਇਰ ਮੂਹਰੋਂ ਪੈਂਚਰ ਹੋ ਗਿਆ, ਘੱਟੋ ਘੱਟ ਸੌ ਫੁੱਟ ਉਹ ਮਤਲਬ ਹੋ ਗਿਆ। ਜਿਹੜਾ ਉਰੇ ਬੱਚਿਆਂ ਦੇ ਨਾਲ ਇੱਕ ਤਾਂ ਬੱਚੇ ਮਰ ਜਾਣੇ, ਇੱਕ ਫਿਰ ਇਨਸਾਫ ਨਾ ਮਿਲਣਾ, ਕਿਉਂਕਿ ਇੱਕ ਜਿਹੜਾ ਉਹਨੂੰ ਚਲਾ ਰਿਹਾ ਸੀ ਉਹਦੀ ਉਮਰ ਵੀ ਅਠਾਰਾਂ ਸਾਲ ਸੀ। ਹਾਲਾਂਕਿ ਜਿਹੜਾ ਟਿੱਪਰ ਆ ਘੱਟੋ ਘੱਟ ਪੂਰਾ ਡਰਾਈਵਰ ਸੀਨੀਅਰ ਇਹਨੂੰ ਚਲਾ ਸਕਦਾ, ਲਾਇਸੈਂਸ ਵੀ ਨਹੀਂ ਸੀ ਹੈਗਾ।
ਲਾਇਸੈਂਸ ਵੀ ਨਹੀਂ ਸੀ।
ਵੀ ਜਿਹੜੀ ਕਾਰਵਾਈ ਆ ਬੱਚਿਆਂ ਦੇ ਜਿਹੜੇ ਮਾਂ-ਬਾਪਾਂ ਨੂੰ ਮਤਲਬ ਵੀ ਇੱਕ ਇਨਸਾਫ ਦਿਵਾਉਣਾ ਉਹ ਜ਼ਰੂਰੀ ਆ। ਜੇ ਹੁਣ ਐਦਾਂ ਮਤਲਬ ਇਹ ਇਹੀ ਸਰਕਾਰ ਕਰਦੀ ਰਹੀ ਤਾਂ ਆਉਣ ਵਾਲਾ ਸਮਾਂ ਇਹਨਾਂ ਨੂੰ ਪੰਦਰਾਂ ਮਹੀਨੇ ਰਹਿ ਗਏ ਤਾਂ ਇਹ ਭੁਗਤਣਾ ਪਊਗਾ। ਇਕੱਲਾ ਇਹ ਨਹੀਂ, ਪੂਰਾ ਪੰਜਾਬ ਇਹ ਮਸਲੇ ਬੱਚਿਆਂ ਵਾਲੀ ਉਹਦੇ ਤੇ ਪੂਰਾ ਪੰਜਾਬ ਦੀ ਨਿਗਾਹ ਇਸ ਇਹਦੇ ਤੇ, ਕਿਉਂਕਿ ਨਾਭੇ ਆਇਆ ਉਹ, ਨਾਭੇ ਚਾਰ ਦਿਨ ਰਿਹਾ, ਪਟਿਆਲੇ ਚਾਰ ਦਿਨ ਰਿਹਾ, ਭਗਵੰਤ ਵੀ ਕੇਸਰੀਵਾਲ ਵੀ, ਉਹ ਉਰੇ ਤੱਕ ਨਹੀਂ ਪਹੁੰਚਿਆ। ਇੱਕ ਸੋਚਣ ਵਾਲੀ ਗੱਲ ਆ, ਇੱਕ ਬੱਚਿਆਂ ਦੀ ਡੈਥ ਹੋ ਗਈ, ਇੱਕ ਬਜ਼ੁਰਗ ਦੀ ਡੈਥ ਹੋ ਜਾਵੇ ਚਲ ਉਹਦੀ ਅਗਵਾ ਕਹਿੰਦੇ ਵੀ ਕੋਈ ਗੱਲ ਨਹੀਂ, ਇੱਕ ਬੱਚੇ ਉਹ ਵੀ ਸਕੂਲੀ ਬੱਚੇ, ਐਡਾ ਬੜਾ ਹਾਦਸਾ ਹੋਇਆ ਵੀ ਜਿਹੜੇ ਇਹ ਟਿੱਪਰ ਚੱਲਦੇ ਨੇ ਉਹਨਾਂ ਤੇ ਜਿਹੜੇ ਅੰਡਰਲੋਡ ਚੱਲਣੇ ਚਾਹੀਦੇ ਨੇ, ਜਿੰਨਾ ਉਹਨਾਂ ਦਾ ਮਤਲਬ ਕਪੈਸਿਟੀ ਆ, ਵੱਧ ਤੋਂ ਵੱਧ ਉਹਨਾਂ ਦੀ ਅਠਾਰਾਂ ਪੱਚੀ ਟਨ ਤੱਕ ਕਪੈਸਿਟੀ ਆ। ਪਾਇਆ ਵਾ ਉਹਨਾਂ ਦੇ ਵਿੱਚ ਘੱਟੋ ਘੱਟ ਸੱਤਰ ਸੱਤਰ ਅੱਸੀ ਅੱਸੀ ਟਨ ਹੈ ਉਹਨਾਂ ਦੀ ਪੱਚੀ ਟਨ ਦੀ ਕੁਆਲਿਟੀ। ਕਹਿਣ ਦਾ ਭਾਵ ਹੈ ਵੀ ਮੈਂ ਤਾਂ ਇਹ ਗੱਲਾਂ ਜਾਣਦਾ, ਮੈਂ ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ, ਮੈਂ ਚਾਲੀ ਸਾਲਾਂ ਤੋਂ ਮੈਂ ਟਰਾਂਸਪੋਰਟ ਲਾਈਨ ਨਾਲ ਸੰਬੰਧਿਤ ਆ। ਕਹਿਣ ਦਾ ਮੇਰਾ ਭਾਵ ਹੈ ਵੀ ਟਰੱਕਾਂ ਵਾਲਿਆਂ ਨੂੰ ਵੀ ਬੇਨਤੀ ਹੈ ਜਿਹੜੇ ਟਿੱਪਰ ਚਲਾਉਂਦੇ ਆ, ਯਾਰ ਆਪਾਂ ਇਕੱਲਾ ਆਪਣੇ ਪੈਸੇ ਕੰਨੀ ਨਾ ਦੇਖੋ, ਆਪਾਂ ਇਹ ਸੋਚੋ ਵੀ ਕਿਸੇ ਦੇ ਨੁਕਸਾਨ ਹੋ ਗਿਆ ਵੀ ਉਹਦਾ ਆਪਾਂ ਭਰਪਾਈ ਕਰ ਲਾਂਗੇ।
ਵੀ ਕਿਸੇ ਬੱਚਿਆਂ ਦਾ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਹੈ, ਵੀ ਆਪਾਂ ਉਹ ਭਰਪਾਈ ਪੂਰੀ ਕਰ ਲਾਂਗੇ। ਬੇਨਤੀ ਆ ਸਾਰੇ ਟਿੱਪਰਾਂ ਵਾਲਿਆਂ ਨੂੰ, ਟਰਾਂਸਪੋਰਟਰਾਂ ਨੂੰ, ਕਿਉਂ ਤੁਸੀਂ ਵੱਧ ਵਜ਼ਨ ਪਾਉਂਦੇ ਹੋ? ਕਿਉਂ ਆਪਾਂ ਮਤਲਬ ਇੱਕ ਮ- ਗਧਿਆਂ ਦਾ ਸਫ਼ਰ ਕਰਦੇ ਹਾਂ ਵੀ ਸਾਡੇ ਤੇ ਵਜ਼ਨ ਲੱਦੋ? ਓਨਾ ਵਜ਼ਨ ਪਾਓ, ਕਿਉਂਕਿ ਅਸੀਂ ਪੈਸੇ ਵੀ ਕਮਾਉਣੇ ਆ ਤੇ ਲੋਕਾਂ ਨੂੰ ਵੀ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਫਸੋਸ ਦੇ ਨਾਲ ਇੱਥੇ ਵੀ ਅੱਜ ਇਸ ਇਕੱਠ 'ਚ ਆਈ ਹਾਂ, ਕਿਉਂਕਿ ਬਹੁਤ ਵੱਡੀਆਂ ਇੱਕ ਪੇਰੈਂਟਸ ਨੂੰ ਉਮੀਦਾਂ ਸੀ ਕਿ ਸ਼ਾਇਦ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇਊਗਾ। ਦੇਖੋ, ਫੁੱਲ ਵਰਗੇ ਬੱਚੇ ਸਾਡੇ ਜਿਹੜੇ ਚਲੇ ਗਏ, ਇੱਕ ਡਰਾਈਵਰ ਸਾਡਾ ਭਰਾ, ਉਹ ਵੀ ਆਪਣੇ ਪਰਿਵਾਰ ਫੁੱਲ ਵਰਗੇ ਬੱਚਿਆਂ ਨੂੰ ਛੱਡ ਕੇ ਉਹ ਵੀ ਚਲਾ ਗਿਆ। ਸੋ ਬਹੁਤ ਮਾੜੀ ਗੱਲ ਹੈ, ਬੜੇ ਅਫਸੋਸ ਤੇ ਮਨ ਜਿਹੜਾ ਬੜਾ ਸਮਝ ਨਹੀਂ ਆਉਂਦੀ ਕਿ ਕੀ ਗੱਲ ਕਰਾਂ। ਪਰ ਮੈਂ ਸਮਝਦੀ ਹਾਂ ਕਿ ਉਹ ਪੇਰੈਂਟਸ ਤਾਂ ਰੋਜ਼ ਮਰ ਰਹੇ ਨੇ, ਰੋਜ਼ ਮਰ ਰਹੇ ਨੇ ਕਿ ਉਹਨਾਂ ਨੂੰ ਆਪਣੇ ਬੱਚਿਆਂ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪ੍ਰਸ਼ਾਸਨ ਤੋਂ ਬਹੁਤ ਸਾਰੀ ਉਮੀਦ ਸੀ ਕਿ ਸ਼ਾਇਦ ਭੋਗ ਤੋਂ ਬਾਅਦ, ਚਲੋ ਉਦੋਂ ਤੱਕ ਤਾਂ ਉਹ ਵੀ ਵਿਚਾਰੇ ਕੁਝ ਕਹਿਣ ਦੇ ਉਸ 'ਚ ਨਹੀਂ ਸੀਗੇ, ਪਰ ਇੱਕ ਉਹਨਾਂ ਦੇ ਬੱਚੇ ਤਾਂ ਵਾਪਸ ਆਉਣੇ ਨਹੀਂ। ਪਰ ਜਦੋਂ ਉਹ ਘਰੇ ਵੜਦੇ ਨੇ, ਦੇਖਦੇ ਨੇ ਘਰਾਂ ਦੇ ਘਰ ਖਾਲੀ ਹੋ ਗਏ, ਬਰਬਾਦ ਹੋ ਗਏ ਔਰ ਸਾਰਾ ਸਮਾਣਾ, ਮੈਂ ਸਮਝਦੀ ਹਾਂ ਅੱਜ ਵੀ ਇੰਨੇ ਦਿਨ ਹੋ ਗਏ ਅਜਿਹਾ ਹਾਦਸਾ, ਚਲੋ ਬਹੁਤ ਨੌਜਵਾਨ ਡੈਥਸ ਹੁੰਦੀਆਂ ਨੇ, ਰੋਜ਼ ਐਕਸੀਡੈਂਟ ਹੋ ਰਹੇ ਨੇ, ਬੜੀਆਂ ਘਟਨਾਵਾਂ ਹੁੰਦੀਆਂ ਨੇ, ਪਰ ਪਹਿਲੀ ਗੱਲ ਤਾਂ ਅਜਿਹਾ ਸਾਡੇ ਸਮਾਣੇ ਦੇ ਵਿੱਚ, ਇਸ ਏਰੀਏ ਦੇ ਵਿੱਚ ਕਦੀ ਇਹੋ ਜਿਹਾ ਭਿਆਨਕ ਹਾਦਸਾ ਨਹੀਂ ਹੋਇਆ ਸੀ।
ਇਹ ਜਿਹੜਾ ਹੁਣ ਪ੍ਰੋਟੈਸਟ ਚੱਲ ਰਿਹਾ ਹੈਗਾ, ਇਹਦੇ ਵਿੱਚ ਤੁਹਾਡੇ ਵੱਲੋਂ ਜਾਂ ਤੁਹਾਡੀ ਪਾਰਟੀ ਵੱਲੋਂ ਕਿੱਦਾਂ ਦਾ ਸਹਿਯੋਗ ਦਿੱਤਾ ਗਿਆ?
ਪਾਰਟੀ ਜੀ ਦੇਖੋ ਨਾਲ ਐਜ਼ ਇਨਸਾਨੀਅਤ, ਪਾਰਟੀ ਛੱਡੋ, ਇਨਸਾਨ ਆ ਆਪਾਂ। ਜੋ ਇਹ ਪਰਿਵਾਰਾਂ ਨਾਲ ਹੋਇਆ, ਕੋਈ ਬਜ਼ੁਰਗ ਜਾਂਦਾ, ਘਰ ਦਾ ਮੈਂਬਰ ਜਾਂਦਾ, ਆਪਾਂ ਦਿਲ ਨੂੰ ਸਮਝਾਉਂਦੇ ਹਾਂ। ਜਦੋਂ ਮਾਂ-ਬਾਪ ਘਰੇ ਵੜਦੇ ਆ, ਦੇਖਦੇ ਆ ਫਾਦਰ ਵੀ ਬੱਚੇ ਹੀ ਹੈ ਨਹੀਂ, ਕਾਹਦੇ ਲਈ ਜਿਉਣਾ, ਬੱਚਿਆਂ ਲਈ ਜਿਉਂਦੇ ਹਾਂ ਆਪਾਂ। ਉਹ ਦੇਖਦੇ ਨੇ ਕਿ ਸਾਡਾ ਤਾਂ ਘਰ ਹੀ ਬਰਬਾਦ ਹੋ ਗਏ। ਸੋ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਵਿਸ਼ਵਾਸ ਦਿਵਾਉਂਦੀ ਹਾਂ ਇਹਨਾਂ ਪਰਿਵਾਰਾਂ ਨੂੰ ਸਾਰਿਆਂ ਨੂੰ ਕਿ ਮੇਰੀ ਅੱਧੀ ਰਾਤ ਵੀ ਤੁਹਾਨੂੰ ਲੋੜ ਹੈ, ਗੁਰਸ਼ਰਨ ਰੰਧਾਵਾ ਪਾਰਟੀ ਤੋਂ ਹਟ ਕੇ ਵੀ, ਪਾਰਟੀ ਦੇ ਨਾਲ ਵੀ, ਹਮੇਸ਼ਾ ਜਿੱਥੇ ਆਵਾਜ਼ ਮਾਰੋਗੇ ਤੁਹਾਡੇ ਨਾਲ ਖੜੀ ਰਹੂੰਗੀ।
ਬੜੀ ਮੰਦਭਾਗੀ, ਬੜੀ ਦਰਦਨਾਕ ਘਟਨਾ ਵਾਪਰੀ ਸੀ। ਸਾਰੇ ਇਲਾਕੇ ਨੂੰ, ਸਾਰੇ ਸ਼ਹਿਰ ਨੂੰ ਪਤਾ ਹੈ। ਉਸ ਦਿਨ ਸਾਰਾ ਹਰ ਅੱਖ ਰੋਈ ਉਹਨਾਂ ਬੱਚਿਆਂ ਲਈ, ਉਹਨਾਂ ਮਾਸੂਮਾਂ ਲਈ। ਤੇ ਅੱਜ ਵੀ ਮਤਲਬ ਉਹਨਾਂ ਦੇ ਮਾਂ ਪਿਓ ਨੂੰ, ਬੱਚੇ ਉਹਨਾਂ ਦੇ ਚਲੇ ਗਏ, ਉਹਨਾਂ ਦੇ ਘਰ ਦੇ ਚਿਰਾਗ ਬੁਝ ਗਏ, ਉਦੋਂ ਵੀ ਮੰਦਭਾਗਾ ਕਿ ਉਹਨਾਂ ਦੇ ਮਾਂ ਪਿਓ ਨੂੰ ਇਨਸਾਫ ਲਈ ਦਰ ਦਰ ਧੱਕੇ ਖਾਣੇ ਪੈ ਰਹੇ ਨੇ। ਜੋ ਮੁੱਖ ਦੋਸ਼ੀ ਨੇ, ਜੋ ਟਿੱਪਰ ਮਾਲਕ ਨੇ, ਜਾਂ ਇਹਦੇ ਪਿੱਛੇ ਜੋ ਮਾਈਨਿੰਗ ਚੱਲ ਰਹੀ ਸੀ ਉਹਦੇ ਪਿੱਛੇ ਜੋ ਮੁੱਖ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੁਹਾਡੇ ਸਾਹਮਣੇ ਹੈ, ਸਾਰਾ ਸ਼ਹਿਰ ਇਲਾਕਾ ਇਹਨਾਂ ਪਰਿਵਾਰਾਂ ਦੇ ਨਾਲ ਖੜਾ ਹੈ ਤੇ ਇਸ ਧਰਨੇ ਦੇ ਵਿੱਚ ਅੱਜ ਸ਼ਾਮਲ ਹੋਇਆ। ਬਹੁਤ ਵੱਡਾ ਰੋਸ ਹੈ ਇਲਾਕੇ ਦੇ ਵਿੱਚ ਕਿ ਛੋਟੇ ਛੋਟੇ ਬੱਚਿਆਂ ਦਾ, ਮਾਸੂਮਾਂ ਦਾ ਕਿਸੇ ਨਾਲ ਕੀ ਦੁਸ਼ਮਣੀ ਸੀ ਕਿ ਜੋ ਮੁਜਰਮ ਨੇ, ਜਿਨ੍ਹਾਂ ਨੇ ਉਹਨਾਂ ਦੀ ਹੱਤਿਆ ਕੀਤੀ, ਉਹਨਾਂ ਨੂੰ ਬਚਾਇਆ ਜਾ ਰਿਹਾ ਹੈ। ਸਾਨੂੰ ਖਦਸ਼ਾ ਹੈ ਕਿ ਇਹਨਾਂ ਨੂੰ ਬਚਾਇਆ ਜਾ ਰਿਹਾ, ਬਹੁਤ ਵੱਡਾ ਪੋਲੀਟੀਕਲ ਇਹਨਾਂ ਨੂੰ ਬੈਕਅਪ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅੱਜ ਤੱਕ ਇਹ ਗ੍ਰਿਫਤਾਰ ਨਹੀਂ ਹੋਏ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਆਪਣੀ ਨੀਂਦ ਤੋਂ ਜਾਗੋ, ਇਹਨਾਂ ਬੱਚਿਆਂ ਨੂੰ ਜੇ ਤੁਸੀਂ ਇਨਸਾਫ ਦਿਵਾਉਣਾ ਹੈ, ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰੋ, ਅਗਲੀ ਗੱਲ ਉਸ ਤੋਂ ਬਾਅਦ ਕੀਤੀ ਜਾਏਗੀ।
ਹਾਂਜੀ, ਕੀ ਕਹੋ?
ਅੱਜ ਦਾ ਜਿਹੜਾ ਇਹ ਧਰਨਾ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਡੇ ਇਲਾਕਾ ਨਿਵਾਸੀ ਤੇ ਸ਼ਹਿਰ ਨਿਵਾਸੀ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪੂਰਨ ਸਮਰਥਨ ਦਿੱਤਾ ਹੈ। ਸਾਡੀਆਂ ਭੈਣਾਂ ਵੀ ਆਈਆਂ ਨੇ, ਸਾਰਾ ਸ਼ਹਿਰ ਹੀ ਇਕਮੁੱਠ ਹੋਇਆ ਹੋਇਆ ਹੈ। ਬਹੁਤ ਇਹ ਸ਼ਲਾਘਾ ਵਾਲਾ ਕਦਮ ਹੈ। ਸਾਡੇ ਨਾਲ ਬੜਾ ਜ਼ੁਲਮ ਹੋਇਆ, ਸਾਡੇ ਬੱਚੇ ਜਿਹੜੇ ਦੁਨੀਆ ਤੋਂ ਚਲੇ ਗਏ। ਤੇ ਦੂਸਰਾ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਕੱਲ੍ਹ ਤੋਂ ਉਜੜੀਆਂ ਹੋਈਆਂ ਭੈਣਾਂ ਦੀਆਂ ਕੁੱਖਾਂ ਦੀ ਸਹੁੰ ਖਾ ਕੇ ਗੱਲ ਕਹਿ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਕੱਲ੍ਹ ਸਵੇਰੇ ਨੌ ਵਜੇ ਤੋਂ ਜਿੰਨਾ ਚਿਰ ਉਹ ਸਾਰੇ ਦੋਸ਼ੀ ਫੜੇ ਨਹੀਂ ਜਾਂਦੇ, ਉਨਾ ਚਿਰ ਮੈਂ ਭੁੱਖ ਹੜਤਾਲ ਤੇ ਰਹਾਂਗਾ, ਲੋੜ ਪੈਣ ਤੇ ਮਰਨ ਵਰਤ ਵੀ ਕਰਾਂਗਾ।
ਅੱਜ ਦਾ ਜਿਹੜਾ ਰੋਸ ਧਰਨਾ, ਇਹ ਜੋ ਸਾਡੇ ਸਮਾਣੇ ਸ਼ਹਿਰ ਦੇ ਸੱਤ ਚਿਰਾਗ ਬੁਝ ਗਏ ਨੇ ਪਰਿਵਾਰਾਂ ਦੇ, ਉਹਨਾਂ ਦੇ ਨਾਲ ਇੱਕ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਛੱਡ ਕੇ ਡਰਾਈਵਰ ਵੀ ਚਲਾ ਗਿਆ। ਅਸੀਂ ਸਮਾਣਾ ਵਾਸੀ ਉਸ ਦੇ ਸੰਬੰਧ ਦੇ ਵਿੱਚ ਜੋ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਾਉਣ ਦੇ ਲਈ ਇੱਥੇ ਸਮੂਹਕ ਤੌਰ ਤੇ ਇਕੱਠੇ ਹੋ ਕੇ ਧਰਨਾ ਲਾਇਆ ਹੋਇਆ ਤੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ।